ਅਵਾਰਾ ਪਸ਼ੂ ਅਕਸਰ ਹੀ ਸੜਕਾਂ ਦੇ ਉੱਪਰ ਲੋਕਾਂ ਦੀ ਜਾਨ ਦਾ ਖੌਅ ਬਣਦੇ ਹੋਏ ਨਜ਼ਰ ਆਉਂਦੇ ਨੇ, ਜਿਸ ਦੇ ਚਲਦਿਆਂ ਵੱਡੇ ਹਾਦਸੇ ਵੀ ਸਾਹਮਣੇ ਆਉਂਦੇ ਰਹਿੰਦੇ ਨੇ। ਤੇ ਤਸਵੀਰਾਂ ਦੇ ਵਿੱਚ ਸੜਕ ਦੇ ਉੱਪਰ ਪਲਟਿਆ ਹੋਇਆ ਇਹ ਟਰਾਲਾ ਵੀ ਇੱਕ ਅਵਾਰਾ ਪਸ਼ੂ ਦੇ ਚਲਦਿਆਂ ਇਸ ਸੜਕ ਵਿਚਕਾਰ ਪਲਟਿਆ, ਜਿੱਥੇ ਕਿ ਇੱਕ ਅਵਾਰਾ ਪਸ਼ੂ ਨੂੰ ਬਚਾਉਂਦੇ ਹੋਏ ਪਠਾਨਕੋਟ ਅੰਮ੍ਰਿਤਸਰ ਕੌਮੀ ਰਾਹ ਦੇ ਉੱਪਰ cement ਦਾ ਭਰਿਆ ਹੋਇਆ ਇਹ ਟਰਾਲਾ ਪਲਟ ਗਿਆ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਕਿਸ ਤਰ੍ਹਾਂ ਰੇਲਿੰਗ ਅਤੇ ਦੋਵੇਂ ਸੜਕਾਂ ਦੇ ਵਿਚਾਲੇ ਇਹ ਟਰਾਲਾ ਮੂਧਾ ਹੋਇਆ ਪਿਆ ਤੇ ਲੋਕਾਂ ਦੀ ਭੀੜ ਲੱਗੀ ਹੋਈ ਹੈ। ਤੇ ਇਸ ਹਾਦਸੇ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਉੱਥੇ ਹੀ ਇਸ ਹਾਦਸੇ ਦੇ ਵਿੱਚ ਡਰਾਈਵਰ ਜ਼ਖਮੀ ਹੋਇਆ ਤੇ ਉਸ ਨੂੰ ਸੱਟਾਂ ਲੱਗੀਆਂ ਨੇ। ਦੱਸਦੀ ਕਿ ਰਾਜਪੁਰੇ ਤੋਂ ਇਹ ਟਰਾਲਾ ਜੰਮੂ ਜਾ ਰਿਹਾ ਸੀ, ਪਰ ਰਸਤੇ ਦੇ ਵਿੱਚ ਹੀ ਇਹ ਹਾਦਸੇ ਦਾ ਸ਼ਿਕਾਰ ਹੋ ਗਿਆ। ਉੱਥੇ ਹੀ ਇਸ ਹਾਦਸੇ ਦੇ ਵਿੱਚ ਜ਼ਖਮੀ ਹੋਏ ਇਸ ਟਰਾਲੇ ਦੇ ਡਰਾਈਵਰ ਦਾ ਕੀ ਕੁਝ ਕਹਿਣਾ ਹੈ, ਤੁਸੀਂ ਵੀ ਸੁਣੋ।
ਇੱਥੋਂ ਰਾਜਪੁਰੇ ਤੋਂ।
ਕਿੱਥੇ ਜਾਣਾ ਸੀ?
ਜੰਮੂ।
ਅੱਛਾ, ਇਹ ਹਾਦਸਾ ਕਿੱਦਾਂ ਹੋਇਆ?
ਇਹ ਗਾਈ ਅੱਗੇ ਆ ਗਈ, ਗਾਈ ਬਚਾਉਣ ਦੇ ਚੱਕਰ 'ਚ ਗਾਈ ਨੇ ਬਚਾਉਂਦੇ ਬਚਾਉਂਦੇ ਗੱਡੀ ਪਲਟ ਗਈ।
ਅੱਛਾ, ਟਰਾਲੇ 'ਚ ਕੀ ਲੋਡ ਸੀ?
cement ਲੋਡ ਹੈ।
ਅੱਛਾ, ਤੇ ਤੁਹਾਡੇ ਜਿਹੜਾ ਸੱਟਾਂ ਸੁੱਟਾਂ ਵੀ ਲੱਗੀਆਂ ਜੀ?
ਸੱਟਾਂ ਲੱਗੀਆਂ ਨੇ ਸਿਰ 'ਚ, ਹੱਥ ਤੇ, ਪੈਰ ਤੇ।
ਦੱਸਦੀ ਕਿ ਇਸ ਹਾਦਸੇ ਦੇ ਵਿੱਚ ਜ਼ਖਮੀ ਹੋਏ ਡਰਾਈਵਰ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਪਠਾਨਕੋਟ ਲਿਆਂਦਾ ਗਿਆ। Jagbani ਟੀਵੀ ਦੇ ਲਈ ਪਠਾਨਕੋਟ ਤੋਂ ਅਨਮੋਲ ਸ਼ਰਮਾ ਦੀ ਰਿਪੋਰਟ।